ਅੱਜ ਸਰਕਾਰ ਜਿੰਨਾ ਮਰਜ਼ੀ ਮਸ਼ੀਨਰੀ ਜ਼ੋਰ ਲਾ ਲਵੇ ਸਰਕਾਰ ਦੀ, ਔਰ ਐਮਪੀ ਸਾਹਿਬ ਜਿੰਨਾ ਮਰਜ਼ੀ ਧੌਣ ਫੇਰਨ ਕਿ ਕਿਤੇ ਪੁਲ ਬਣਨ ਦੇਣਾ, ਕਿਤੇ ਨਹੀਂ ਮੈਂ ਪੁਲ ਬਣਨ ਦੇਣਾ, ਮੈਂ ਹੀ ਫਿਰ 3 ਸਾਲ ਬਾਅਦ ਐਮਪੀ ਹੈਗਾ, ਫਿਰ ਦੇਖ ਲਓ ਤੁਹਾਡਾ ਕੀ ਹੋਣਾ। ਉਹਨਾਂ ਦਾ ਭਰਾ ਲੋਕਾਂ ਨੂੰ ਇਹ ਕਹਿ ਰਿਹਾ ਕਿ ਪੰਚਾਇਤ ਦੇ ਫੰਡ ਕਿੱਥੋਂ ਤੁਸੀਂ ਲੈਣੇ ਆ, ਲੋਕਾਂ ਨੂੰ ਧਮਕਾ ਰਹੇ ਆ, ਲੋਕਾਂ ਨੂੰ ਡਰਾ ਰਹੇ ਆ, ਤੇ ਲੋਕਾਂ ਨੇ ਇਸ ਦਬਾਅ ਥੱਲੇ ਹੁਣ ਆਉਣਾ ਨਹੀਂ।
ਵਿਧਾਨ ਸਭਾ ਹਲਕਾ chabbewal ਤੋਂ ਕਾਂਗਰਸ ਦੇ ਉਮੀਦਵਾਰ Ranjit Kumar ਜੀ ਇੱਥੇ ਪਹੁੰਚੇ ਹਨ। Ranjit Kumar ਜੀ, ਤੁਸੀਂ ਫੀਲਡ ਦੇ ਵਿੱਚ ਇੱਥੇ ਆਏ ਹੋ, ਤੇ ਆਏ ਹੋ, ਕਿੱਦਾਂ ਦਾ ਰੁਝਾਨ ਲੱਗ ਰਿਹਾ?
ਹਾਂਜੀ ਲਾਖਾ ਜੀ, ਨਮਸਕਾਰ ਜੀ। ਆ ਦੇਖੋ ਜੀ, ਮੇਰਾ ਤਾਂ ਤੁਸੀਂ ਮੇਰੇ ਚਿਹਰੇ ਨੂੰ ਪੜ੍ਹ ਕੇ ਦੇਖ ਸਕਦੇ ਆ, ਮੈਨੂੰ ਬਹੁਤ ਹੀ ਪੋਜ਼ੀਟਿਵ ਰੁਝਾਨ ਲੋਕਾਂ ਤੋਂ ਮਿਲਦਾ ਔਰ ਲੋਕ ਬੜੇ ਇਸ ਵੇਲੇ ਪੱਬਾਂ ਭਾਰ ਨੇ। ਔਰ ਉਹਦੇ ਵਿੱਚ ਦੋ ਕਾਰਨ ਨੇ। ਇੱਕ ਤਾਂ ਇਹ ਹੈ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਕਾਰਗੁਜ਼ਾਰੀ ਹੈ ਉਹ ਬਹੁਤ ਮਾੜੀ ਰਹੀ ਹੈ, ਜੋ ਇਹਨਾਂ ਨੇ ਵਾਅਦੇ ਕੀਤੇ ਸੀ। ਦੇਖੋ, ਇਹਨਾਂ ਨੇ ਦੋ ਚੀਜ਼ਾਂ ਸਾਡੇ ਸਮਾਜ ਵਿੱਚ ਸਭ ਤੋਂ ਪੂਜਨੀਕ ਹੈਗੀਆਂ। ਪਹਿਲੀਆਂ ਤਾਂ ਗੁਰੂ ਗ੍ਰੰਥ ਸਾਹਿਬ, ਸਾਡਾ ਪੰਜਾਬ ਪੂਰਾ ਉਹਨੂੰ ਪੂਜਦਾ ਹੈ, ਠੀਕ ਹੈ ਜੀ, ਬਲਕਿ ਮੈਂ ਤਾਂ ਕਹਾਂ ਪੂਰੀ ਦੁਨੀਆ ਦੇ ਵਿੱਚ ਸਨਮਾਨ ਹੈ। ਉਹਨਾਂ ਦੀ ਜਿਹੜੀ ਬੇਅਦਬੀ ਹੋਈ, ਉਹਦੇ ਦੋਸ਼ੀਆਂ ਨੂੰ ਇਹਨਾਂ ਨੇ ਕਿਹਾ ਸੀ ਕਿ ਸਾਡਾ ਪਹਿਲਾ ਹੱਲੇ ਦੇ ਵਿੱਚ ਅਸੀਂ ਬੇਅਦਬੀ ਦੇ ਦੋਸ਼ੀਆਂ ਨੂੰ ਸਜ਼ਾ ਦੇ, ਉਹ 'ਤੇ ਇਹਨਾਂ ਨੇ ਹੱਲੇ ਤੱਕ ਕੁਛ ਨਹੀਂ ਕੀਤਾ। ਦੂਜਾ, ਸਮਾਜ ਦੇ ਵਿੱਚ ਮਾਵਾਂ ਭੈਣਾਂ ਦਾ ਬਹੁਤ ਵੱਡਾ ਸਨਮਾਨ ਹੈ। ਮਾਵਾਂ ਨੂੰ, ਬੀਬੀਆਂ ਨੂੰ, ਭੈਣਾਂ ਨੂੰ ਇਹਨਾਂ ਨੇ ਵਾਅਦਾ ਕੀਤਾ ਤੁਹਾਨੂੰ ਹਜ਼ਾਰ ਹਜ਼ਾਰ ਰੁਪਇਆ ਦੇਵਾਂਗਾ। ਉਹ 3 ਸਾਲ ਤੋਂ ਵਿਚਾਰੀਆਂ ਉਹ ਉਡੀਕਦੀਆਂ ਪਈਆਂ, ਉਹਨਾਂ ਨਾਲ ਇਹਨਾਂ ਨੇ ਧੋਖਾ ਕੀਤਾ। ਤਾਂ ਮੇਰਾ ਮੰਨਣਾ ਹੈ ਕਿ ਗੁਰੂ ਗ੍ਰੰਥ ਸਾਹਿਬ ਨੂੰ ਨਾਮ ਲੇਵਾ ਜਨਤਾ ਜਿਹੜੀ ਸਮਾਜ ਆ ਪੰਜਾਬੀਆਂ ਦਾ, ਔਰ ਦੂਜਾ ਜਿਹੜੀਆਂ ਮਾਤਾਵਾਂ ਨੇ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਨਾ ਜਿਹੜਾ ਇਸ ਵਾਰ ਸਬਕ ਸਿਖਾਉਣਾ।
ਤੁਸੀਂ ਬੀਐਸਪੀ ਤੋਂ ਆਏ ਹੋ, ਪਾਰਟੀਆਂ ਚਲੋ ਤਿੰਨੇ ਹੀ ਜਿਹੜੇ ਵੀ ਉਮੀਦਵਾਰ ਆ ਦਲ ਬਦਲ ਕੇ ਆਏ ਆ, ਪਰ ਡਾਕਟਰ ਜਿਹੜੇ ਇਸ਼ਾਂਕ ਨੇ ਉਹਨਾਂ ਦਾ ਕਹਿਣਾ ਹੈ ਵੀ ਜੋ ਉਹਨਾਂ ਦੇ ਪਿਤਾ ਜੀ ਨੇ ਕੰਮ ਕੀਤੇ ਨੇ, ਚਾਹੇ ਉਹ ਵਿਕਾਸ ਦੇ ਆ, ਉਹ ਉਹਨਾਂ ਦੇ ਫੇਸ ਨੂੰ ਜਿਹੜੀ ਹੈ ਵੋਟ ਵੱਡੇ ਪੱਧਰ ਤੇ ਪਾਊਗੀ, ਰਿਕਾਰਡ ਤੋੜ ਵੋਟ ਪਾਊਗੀ ਔਰ ਬੜ੍ਹਤ ਹਾਸਲ ਕਰਾਂਗੇ।
ਜਿਹੜੇ ਡਾਕਟਰ ਰਾਜਕੁਮਾਰ ਵਿਕਾਸ ਦੀ ਗੱਲ ਕਰਦੇ ਆ ਨਾ, ਉਹ ਭੁੱਲ ਜਾਂਦੇ ਆ ਵੀ ਉਹ ਐਮਐਲਏ ਕਾਂਗਰਸ ਪਾਰਟੀ ਦੇ ਸੀਗੇ। ਉਹ ਜਦੋਂ ਇਹਨਾਂ ਨੇ ਵਿਕਾਸ ਕੀਤੇ ਆ, ਉਦੋਂ ਸਰਕਾਰ ਵੀ ਇੱਥੇ ਕੈਪਟਨ ਅਮਰਿੰਦਰ ਸਿੰਘ ਜੀ ਤੇ ਚੰਨੀ ਦੀ ਸਰਕਾਰ ਸੀਗੀ, ਔਰ ਮਾਨਯੋਗ ਚੰਨੀ ਨੇ 15 ਕਰੋੜ ਰੁਪਏ ਜਾਰੀ ਕੀਤਾ ਸੀ ਉਹਨਾਂ ਨੂੰ chabbewal ਹਲਕੇ ਦੇ। ਹੁਣ ਉਸ ਵਿਕਾਸ ਨੂੰ ਇਹ ਆਪਣਾ ਨਿੱਜੀ ਵਿਕਾਸ ਨਾ ਦੱਸਣ। ਦੂਜੀ ਗੱਲ, ਹੁਣ ਆਮ ਆਦਮੀ ਪਾਰਟੀ ਦੇ ਇਹ ਜੋ ਗਏ ਆ, ਇਹ ਕਿਸੇ ਵਿਕਾਸ ਉਨਮੁਖੀ ਹੋ ਕੇ ਨਹੀਂ ਗਏ ਹੈਗੇ। ਇਹਨਾਂ ਦੇ ਭ੍ਰਸ਼ਟਾਚਾਰ ਦੇ ਇਲਜ਼ਾਮ ਲੱਗੇ, 5600 ਪਰਿਵਾਰਾਂ ਨੂੰ ਜਾਅਲੀ ਫਾਰਮ, ਜਾਅਲੀ ਸਰਟੀਫਿਕੇਟ ਜਾਰੀ ਕਰਤੇ। ਉਹਦੀ ਜਦੋਂ ਡੀਸੀ ਸਾਹਿਬ ਨੇ ਇਨਕੁਆਇਰੀ ਕਰਕੇ ਪਰਚਾ ਹੋਣ ਲੱਗਾ ਤੇ ਦੂਏ ਦਿਨ ਜਾ ਕੇ ਭਗਵੰਤ ਮਾਨ ਉਹਨਾਂ ਦੇ ਪੈਰਾਂ 'ਚ ਬੈਠ ਗਏ। ਅੱਜ ਇਹਨਾਂ ਦਾ ਉਹ ਚਿਹਰਾ ਉਹ ਉਜਲਾ ਨਹੀਂ ਰਿਹਾ, ਇਹਨਾਂ ਤੇ ਦਾਗ ਆ ਇਹਨਾਂ ਤੇ। ਔਰ ਇਸ ਦਾਗ ਨੂੰ ਲੈ ਕੇ ਜਨਤਾ ਦੇ ਵਿੱਚ ਇਸੇ ਕਰਕੇ ਨਾਰਾਜ਼ਗੀ ਹੈ ਕਿ ਜਿਸ ਬੰਦੇ ਨੂੰ ਅਸੀਂ ਸੋਚਿਆ ਸੀ 47,000 ਵੋਟਾਂ ਪਾ ਕੇ ਜਿਤਾਇਆ ਵੀ chabbewal ਦਾ ਵਿਕਾਸ ਕਰੇਗਾ, ਉਹ ਆਪਣਾ ਚਮੜੀ ਬਚਾਉਣ ਲਈ ਪਾਰਟੀ ਬਦਲ ਗਿਆ ਤੇ ਆਪਣੇ ਪਰਿਵਾਰਵਾਦ ਦੀ ਨੀਤੀ ਤਹਿਤ ਆਪਣੇ ਮੁੰਡੇ ਨੂੰ ਪ੍ਰਮੋਟ ਕਰ ਰਿਹਾ। ਤਾਂ ਲੋਕ ਇਸ ਚੀਜ਼ ਨੂੰ ਲੈ ਕੇ ਨਾਰਾਜ਼ ਆ ਔਰ ਇਹਨੂੰ ਸਬਕ ਸਿਖਾਉਣਗੇ ਇਸ ਵਾਰ chabbewal।
ਇੱਕ ਪਾਸੇ ਸਾਂਸਦ ਸਾਹਿਬ ਦਾ ਬੇਟਾ, ਦੂਸਰੇ ਪਾਸੇ ਸਾਬਕਾ ਜਿਹੜੇ ਇੱਥੇ 4 ਵਾਰ ਐਮਐਲਏ ਵੀ ਬਣ ਚੁੱਕੇ ਆ ਔਰ 2 ਵਾਰੀ ਮੰਤਰੀ ਬਣ ਚੁੱਕੇ ਆ, ਮੁਕਾਬਲਾ ਕਿਸ ਤਰ੍ਹਾਂ ਦਾ ਸਮਝਦੇ ਹੋ?
ਮੁਕਾਬਲਾ ਦੇਖੋ, ਮੇਰਾ ਮੰਨਣਾ ਹੈ ਕਿ ਲੋਕਤੰਤਰ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਤਾਕਤਵਰ ਚੀਜ਼ ਆ ਉਹ ਜਨਤਾ ਹੈ। ਜਨਤਾ ਦੀ ਵੋਟ ਹੈ। ਜਨਤਾ ਜਿਹਨੂੰ ਚਾਹੇ ਰਾਜ ਬਿਠਾ ਦੇ, ਜਨਤਾ ਜਿਹਨੂੰ ਚਾਹੇ ਮਿੱਟੀ 'ਚ ਰੋਲ ਦੇਵੇ।
ਅੱਜ ਜੋ ਹਾਲਾਤ ਮੈਂ ਦੇਖ ਰਿਹਾ ਆ, ਅੱਜ ਸਰਕਾਰ ਜਿੰਨਾ ਮਰਜ਼ੀ ਮਸ਼ੀਨਰੀ ਜ਼ੋਰ ਲਾ ਲਵੇ ਸਰਕਾਰ ਦੀ, ਔਰ ਐਮਪੀ ਸਾਹਿਬ ਜਿੰਨਾ ਮਰਜ਼ੀ ਧੌਣ ਫੇਰਨ ਕਿ ਕਿਤੇ ਪੁਲ ਬਣਨ ਦੇਣਾ, ਕਿਤੇ ਨਹੀਂ ਮੈਂ ਪੁਲ ਬਣਨ ਦੇਣਾ, ਮੈਂ ਹੀ ਫਿਰ 3 ਸਾਲ ਬਾਅਦ ਐਮਪੀ ਹੈਗਾ, ਫਿਰ ਦੇਖ ਲਿਓ ਤੁਹਾਡਾ ਕੀ ਹੋਣਾ। ਉਹਨਾਂ ਦਾ ਭਰਾ ਲੋਕਾਂ ਨੂੰ ਇਹ ਕਹਿ ਰਿਹਾ ਕਿ ਪੰਚਾਇਤ ਦੇ ਫੰਡ ਕਿੱਥੋਂ ਤੁਸੀਂ ਲੈਣੇ ਆ, ਲੋਕਾਂ ਨੂੰ ਧਮਕਾ ਰਹੇ ਆ, ਲੋਕਾਂ ਨੂੰ ਡਰਾ ਰਹੇ ਆ। ਤੇ ਲੋਕਾਂ ਨੇ ਇਸ ਦਬਾਅ ਥੱਲੇ ਹੁਣ ਆਉਣਾ ਨਹੀਂ, ਲੋਕ ਮਨ ਬਣਾ ਚੁੱਕੇ ਆ ਕਿ ਕਾਂਗਰਸ ਪਾਰਟੀ ਨੂੰ ਜਿਤਾਉਣਾ।
ਬੀਐਸਪੀ ਦੇ ਉਮੀਦਵਾਰ ਜਿਹੜੇ ਇੱਥੇ ਕੋਈ ਵੀ ਹੈ ਨਹੀਂ, ਤੁਸੀਂ ਬੀਐਸਪੀ ਤੋਂ ਆਏ ਹੋ, ਕੀ ਉਹਦਾ ਬੈਨੀਫਿਟ ਤੁਹਾਨੂੰ ਮਿਲੂਗਾ ਜਾਂ ਅਕਾਲੀ ਦਲ ਨਹੀਂ?
ਦੇਖੋ, ਬੀਐਸਪੀ ਤੇ ਕਾਂਗਰਸ ਦੀ ਜਿਹੜੀ ਜੇ ਦੇਖਿਆ ਜਾਵੇ ਨਾ, ਕੁਝ ਮੁੱਦਿਆਂ ਨੂੰ ਲੈ ਕੇ ਵਖਰੇਵਾਂ ਹੋ ਸਕਦਾ, ਲੇਕਿਨ ਸਿਧਾਂਤਕ ਤੌਰ ਤੇ ਸੰਵਿਧਾਨ, ਲੋਕਤੰਤਰ, ਸਮਾਜਿਕ ਨਿਆਂ, ਰੈਜ਼ਰਵੇਸ਼ਨ ਔਰ ਮਾਈਨੋਰਟੀ ਦੇ ਜਿਹੜੇ ਮੁੱਦੇ ਆ, ਜਿਹੜਾ ਰਾਹੁਲ ਗਾਂਧੀ ਜੀ ਉਹੀ ਗੱਲ ਕਰਦੇ, ਸਾਹਿਬ ਕਾਸ਼ੀ ਰਾਮ ਜੀ ਵੀ ਉਹੀ ਗੱਲ ਕਰਦੇ ਸੀ, ਉਹ ਮੁੱਦੇ ਹੁਣ ਸਾਰੇ ਲਾਗੇ ਜੁੜ ਚੁੱਕੇ ਆ। ਇਸੇ ਕਰਕੇ ਬਹੁਜਨ ਅੰਦੋਲਨ ਦੇ ਵਿੱਚ ਜਿੰਨੇ ਵੀ ਕੰਮ ਕਰ ਰਹੇ ਆ chabbewal ਹਲਕੇ ਦੇ ਵਿੱਚ ਲੋਕ, ਉਹਨਾਂ ਦੇ ਕੋਲ ਜਿਹੜੀ ਆਪਸ਼ਨ ਹੈਗੀ ਉਹ ਕਾਂਗਰਸ ਪਾਰਟੀ ਹੈ। ਔਰ ਕੁਛ ਮੇਰਾ ਜਿਹੜਾ ਇੰਨੇ ਸਾਲਾਂ ਦਾ ਉਹਨਾਂ ਦੇ ਵਿੱਚ ਵਿਚਰਨਾ ਹੈਗਾ, ਉਹਦੇ ਕਰਕੇ ਵੀ ਮੈਨੂੰ ਉਹਨਾਂ ਦਾ ਆਸ਼ੀਰਵਾਦ ਔਰ ਪ੍ਰੇਮ ਮਿਲਣਾ, ਔਰ ਮੈਨੂੰ ਇਹਦੇ ਨਾਲ ਲੱਗਦਾ ਹੈ ਕਿ ਮੈਂ ਬਹੁਤ ਵੱਡੀਆਂ ਮਾਤਰਾ ਦੇ ਵੋਟਾਂ ਦੇ ਨਾਲ ਜਿੱਤਣ ਜਾ ਰਿਹਾ।
ਇਹ ਸਨ ਐਡਵੋਕੇਟ Ranjit Kumar ਜੀ, ਜੋ ਕਿ ਕਾਂਗਰਸ ਦੇ chabbewal ਤੋਂ ਉਮੀਦਵਾਰ ਹਨ ਔਰ ਆਸ਼ਾ ਕਰ ਰਹੇ ਹਨ ਕਿ ਜਿਹੜੇ ਇੱਧਰ ਦੇ ਲੋਕ ਆ ਬਦਲਾਵ ਕਰਨਗੇ। ਔਰ ਪਹਿਲਾਂ ਜਿਵੇਂ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਇੱਥੋਂ ਜਿੱਤੇ ਸਨ, ਸਾਂਸਦ ਡਾਕਟਰ ਰਾਜ ਕੁਮਾਰ ਜਿਹੜੇ ਕਾਂਗਰਸ ਤੋਂ ਜਿੱਤੇ ਸਨ ਔਰ ਬਾਅਦ ਚੋਂ ਛੱਡ ਕੇ ਜਿਹੜੇ ਆਪ 'ਚ ਚਲੇ ਗਏ ਸਨ, ਇਹ ਸੀਟ ਖਾਲੀ ਹੋ ਗਈ ਸਨ। ਤੇ ਹੁਣ ਜਿਹੜੇ ਕਾਂਗਰਸ ਦੇ ਉਮੀਦਵਾਰ ਨੇ ਦਾਅਵਾ ਕੀਤਾ ਹੈ ਕਿ ਬੜੀ ਵੱਡੀ ਲੀਡ ਦੇ ਉੱਤੇ ਲੋਕ ਉਹਨਾਂ ਦੇ ਹੱਕ ਦੇ ਵਿੱਚ ਵੋਟ ਪੋਲ ਕਰਕੇ ਉਹਨਾਂ ਨੂੰ ਜਿਤਾਉਣਗੇ। ਸਹਿਯੋਗੀ ਦੀਪਕ ਦੇ ਨਾਲ ਮੈਂ ਹੁਸ਼ਿਆਰਪੁਰ ਤੋਂ ਸੁਨੀਲ ਲਾਖਾ, Punjab Tak.